ਜਿਵੇਂ ਵਾਟਰ ਵਰਕਸ ਦੀ ਟੈਂਕੀ ਤੁਸੀਂ ਦੇਖਦੇ ਹੋਵੋਗੇ, ਇਹ 70 ਲੱਖ ਰੁਪਈਆ ਪਾਸ ਕਰਾਇਆ ਸੀ ਤੇ ਇਹ 'ਚ ਐਮਐਲਏ ਸਾਹਿਬ ਬੁੱਧਰਾਮ ਨੇ ਮੇਰਾ ਬਹੁਤ ਸਾਥ ਦਿੱਤਾ ਜੀ।
ਕਿ ਹੁਣ ਇਹ ਬਣਿਆ ਜੀ, ਹੁਣ ਇਹਦੇ ਨਾਲ ਬਹੁਤ ਵਧੀਆ ਕੰਮ ਸਾਡਾ ਹੋ ਰਿਹਾ ਜੀ, ਹੁਣ ਗਾਹਾਂ ਵੀ ਕਰਦੇ ਰਹਿਣਗੇ ਜੀ ਇਹ। ਹਾਂ ਜੀ ਹਾਂ, ਫਾਇਦਾ ਹੋ ਗਿਆ ਜੀ, ਵੋਟ ਪਾਈ ਦਾ ਹੋ ਗਿਆ।
ਤੇ ਫਿਰ ਅਸੀਂ ਸਕੂਲ 'ਚ ਸ਼ੈੱਡ ਪਾਇਆ ਹੈਗਾ 4.5 ਲੱਖ ਰੁਪਈਏ ਨਾਲ ਤੇ ਰਮਦਾਸ ਸਿੰਘ ਧਰਮਸ਼ਾਲਾ ਨੂੰ 10 ਲੱਖ ਰੁਪਈਆ ਦਵਾਇਆ, ਉਹਨਾਂ ਕੋਲੇ ਬੈਠਣ ਲਈ ਧਰਮਸ਼ਾਲਾ ਨਹੀਂ ਹੈਗੀ ਸੀਗੀ।
ਪਿੰਡ 'ਚ ਕੰਮ ਵਧੀਆ ਹੋ ਰਿਹਾ। ਪਹਿਲਾਂ ਸਾਡੇ ਕੁਝ ਨਹੀਂ ਸੀ, ਹੁਣ ਸਕੂਲ ਦਾ ਦੇਖ ਜਵਾਕ ਬਹੁਤ ਧੁੱਪੇ ਮੱਚਦੇ ਸੀ ਦੇਖ ਬੱਚੇ, ਉਹਨਾਂ ਦਾ ਦੇਖ ਸ਼ੈੱਡ ਪਾਤੇ ਇਹਨਾਂ ਨੇ, ਵਧੀਆ ਪੂਰਾ ਪ੍ਰੋਗਰਾਮ ਕਰਿਆ।
ਤੇ ਹੁਣ ਮੈਂ ਇੱਕ ਤਾਂ ਸਾਡੇ ਮਾਤਾ ਰਾਣੀ ਦੀ ਜਗ੍ਹਾ ਜਿਹੜੀ ਦੱਬੀ ਹੋਈ ਸੀ ਕਬਜ਼ਕਾਰ ਲੋਕਾਂ ਨੇ, ਉਹ ਆ ਕੇ ਅਸੀਂ ਛੜਾਈ ਹੈਗੀ। ਉੱਥੇ ਇੱਕ ਵਧੀਆ ਪਾਰਕ ਬਣਾਇਆ ਹੈਗਾ ਤੇ ਉਹਦਾ ਕੰਮ ਵੀ ਚੱਲ ਰਿਹਾ ਹੈਗਾ ਤੇ ਉੱਥੇ ਮਾਤਾ ਰਾਣੀਆਂ ਵੀ ਬਣਾਈਆਂ ਜਾ ਰਹੀਆਂ ਨੇ, ਉਹ ਮਾਤਾ ਰਾਣੀ ਦੀ ਜਗ੍ਹਾ ਸੀ।
ਵਾਟਰ ਵਰਕਸ ਦਾ ਜੋ ਆ ਰਿਪੇਅਰ ਦਾ ਕੰਮ ਕਰਾਉਣਾ ਪਾਈਪਲਾਈਨ ਦਾ, ਵਧੀਆ ਕੰਮ ਹੁੰਦੇ ਨੇ ਜੀ ਪਿੰਡ 'ਚ।
ਤੇ ਇੱਕ ਹੱਡਾ ਰੋੜੀ ਵਾਲੀ ਗਲੀ ਸੀ ਜਿਹੜੀ ਤਕਰੀਬਨ ਉਹ 6-700 ਮੀਟਰ ਆਪਾਂ ਕਹਿ ਲਈਏ, 0.75 ਕਿਲੋਮੀਟਰ ਦੀ ਕੱਚੀ ਤੀ ਜਦੋਂ ਦਾ ਪਿੰਡ ਵੱਜਿਆ ਹੈਗਾ, ਉਹ ਤੇ ਇੱਟ ਦਾ ਕੰਮ ਸ਼ੁਰੂ ਹੋਇਆ ਹੈਗਾ।
ਇੱਕ ਤਾਂ ਪਾਣੀ ਵਾਲੀ ਟੈਂਕੀ ਸੀ ਦੇਖਾ, ਉਹ ਹੋ ਗਈ। ਮਾਤਾ ਰਾਣੀ ਦਾ ਬੁਰਾ ਹਾਲ ਸੀ, ਉਹ ਬਣ ਲੱਗ ਰਹੀਆਂ ਨੇ। ਤੇ ਉਸ ਤੋਂ ਬਾਅਦ ਆ ਭਾਈ ਸਾਨੂੰ ਕੋਈ ਆਸ ਹੀ ਨਹੀਂ ਸੀਗੀ।
ਪਿੰਡ ਗੜੱਦੀ ਦੇ ਸਰਪੰਚ ਨੇ ਕਰਵਾ ਦਿੱਤੇ ਪਿੰਡ ਦੇ ਨਵੇਂ ਕੰਮ ਸ਼ੁਰੂ ਤੇ ਰੁਕੇ ਹੋਏ ਕੰਮਾਂ ਨੂੰ ਮਿਲ ਗਈ ਪ੍ਰਵਾਨਗੀ। ਤੇ ਦੱਸ ਦਿੰਦੇ ਹਾਂ ਤੁਹਾਨੂੰ, ਪਿੰਡ ਦੀ ਨਵੀਂ ਬਣੀ ਪੰਚਾਇਤ ਤੇ ਨਵੇਂ ਬਣੇ ਸਰਪੰਚ ਵੱਲੋਂ ਪਿੰਡ ਦੇ ਉਹ ਕੰਮ ਕਰਵਾਏ ਗਏ ਜੋ ਪਿੰਡ ਦੇ ਸ਼ੁਰੂਆਤ ਤੋਂ ਹਲੇ ਤੱਕ ਨਹੀਂ ਸੀ ਹੋਏ। ਪਿੰਡ ਦੇ ਵਿੱਚ ਸੋਲਰ ਸਿਸਟਮ ਲੱਗਿਆ, ਪਿੰਡ ਦੇ ਵਿੱਚ ਜਿਹੜੇ ਟੈਂਕ ਨੇ ਉਹ ਵੀ ਸਹੀ ਤਰੀਕੇ ਨਾਲ ਉਹਨਾਂ ਦੀ ਸਫਾਈ ਕਰਵਾ ਕੇ ਕੰਮ ਜਿਹੜਾ ਸ਼ੁਰੂ ਕਰਵਾਇਆ ਗਿਆ ਤੇ ਵਾਟਰ ਟੈਂਕ ਜਿਹੜਾ ਹੈ, ਉਹ ਪਾਣੀ ਦੀ ਟੈਂਕੀ ਜਿਹੜੀ ਵਾਟਰ ਵਰਕਸ ਦੀ, ਉਹ ਵੀ ਨਵੀਂ ਲਗਵਾਈ ਗਈ ਤੇ ਉਸ ਤੋਂ ਬਾਅਦ ਸਕੂਲ ਦਾ ਸ਼ੈੱਡ ਬਣਵਾਇਆ ਗਿਆ ਤੇ ਧਰਮਸ਼ਾਲਾ ਬਣਵਾਈ ਗਈ ਹੈ। ਸਭ ਤੋਂ ਵੱਡਾ ਜਿਹੜਾ ਕੰਮ ਸੀ ਪਿੰਡ ਦਾ, ਉਹ ਇਹ ਸੀ ਕਿ ਪਾਣੀ ਦੀ ਟੈਂਕੀ ਤੋਂ ਬੜੇ ਪਰੇਸ਼ਾਨ ਸੀ ਤੇ ਨਵੀਂ ਪਾਣੀ ਦੀ ਟੈਂਕੀ ਜਿਹੜੀ ਆ ਪਿੰਡ ਦੇ ਵਿੱਚ ਲਗਵਾਈ ਗਈ ਹੈ, ਜਿਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਵੀ ਪੰਚਾਇਤ ਵੱਲੋਂ ਵੱਖੋ ਵੱਖਰੇ ਕੰਮ ਨਵੇਂ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ। ਉੱਥੇ ਹੀ ਨਵੇਂ ਬਣੇ ਸਰਪੰਚ, ਨੌਜਵਾਨ ਸਰਪੰਚ ਦੀ ਲੋਕ ਸ਼ਲਾਘਾ ਕਰ ਰਹੇ ਹੈ, ਕਿਉਂਕਿ 1 ਕਿਲੋਮੀਟਰ ਤੱਕ ਦੀ ਕੱਚੀ ਸੜਕ ਜੋ ਪਿੰਡ ਬਣਨ ਤੋਂ ਲਗਾਤਾਰ ਇਹ ਕੱਚੀ ਸੀ ਤੇ ਲੋਕਾਂ ਨੂੰ ਬੜੀ ਤਕਲੀਫ ਹੁੰਦੀ ਸੀ ਤੇ ਇਸ ਸੜਕ ਦੇ ਉੱਪਰ ਕੱਚੀ ਮਿੱਟੀ ਤੇ ਜਦੋਂ ਪਾਣੀ ਖੜਦਾ ਸੀ ਤਾਂ ਲੋਕਾਂ ਨੂੰ ਤਕਲੀਫ ਹੁੰਦੀ ਸੀ, ਜਿਸ ਤਕਲੀਫ ਤੋਂ ਛੁਟਕਾਰਾ ਨਵੀਂ ਪੰਚਾਇਤ ਨੇ ਦਵਾ ਦਿੱਤਾ ਹੈ। ਪਿੰਡ ਦੇ ਲੋਕ ਸ਼ਲਾਘਾ ਕਰ ਰਹੇ ਆ ਕਿ ਨਵੀਂ ਬਣੀ ਪੰਚਾਇਤ ਨੇ ਹਰ ਇੱਕ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਹੈ। ਆਹ ਸੜਕ ਦੀ ਤਸਵੀਰ ਹੈ ਜਿਹੜੀ ਹੁਣ ਬਣ ਰਹੀ ਹੈ ਤੇ ਇਸ ਨੂੰ ਜਿਹੜਾ ਇੱਟਾਂ ਵਾਲੀ ਸੜਕ ਜਿਹੜੀ ਬਣਨ ਜਾ ਰਹੀ ਹੈ ਤੇ ਇਸ ਕਰਕੇ ਪਿੰਡ ਦੇ ਲੋਕ ਸ਼ਲਾਘਾ ਕਰ ਰਹੇ ਆ ਨਵੀਂ ਬਣੀ ਪੰਚਾਇਤ ਦੀ। ਤੇ ਨਾਲ ਹੀ ਲੰਬੇ ਸਮੇਂ ਤੋਂ ਰੂੜੀਆਂ ਜਿਹੜੀਆਂ ਇੱਥੇ ਜਮ੍ਹਾਂ ਸੀ, ਉਹ ਚੁਕਵਾ ਕੇ ਇੱਥੇ ਪਾਰਕ ਬਣਾਇਆ ਤੇ ਮਾਤਾ ਰਾਣੀਆਂ ਬਣਾਈਆਂ ਗਈਆਂ, ਮੰਦਿਰ ਬਣਾਇਆ ਗਿਆ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕੰਮ ਪਿੰਡ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਚੱਲ ਰਿਹਾ ਹੈ। ਤੇ ਰਮਨਦੀਪ ਸਰਪੰਚ ਨੇ ਜੋ ਜਾਣਕਾਰੀ ਦਿੱਤੀ ਹੈ, ਉਹ ਸੁਣ ਕੇ ਤੁਸੀਂ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿ ਅਜਿਹੀਆਂ ਪੰਚਾਇਤਾਂ ਹੋਣੀਆਂ ਚਾਹੀਦੀਆਂ ਨੇ ਜਿਨ੍ਹਾਂ ਵੱਲੋਂ ਤੇਜ਼ੀ ਨਾਲ ਕੰਮ ਕੀਤੇ ਜਾ ਰਹੇ ਨੇ। ਹਲੇ ਨਵੀਂ ਬਣੀ ਪੰਚਾਇਤ ਨੂੰ ਕੁਝ ਹੀ ਮਹੀਨੇ ਹੋਏ ਨੇ, ਪਰ ਪਿੰਡ ਵਾਲੇ ਲੋਕ ਸ਼ਲਾਘਾ ਕਰ ਰਹੇ ਨੇ ਕੀਤੇ ਹੋਏ ਕੰਮਾਂ ਦੀ। ਸੁਣਿਓ ਤੇ ਕਰਿਓ ਦੱਬ ਕੇ ਸ਼ੇਅਰ।
ਜੀ, ਜਦੋਂ ਦੀਆਂ ਲਗਭਗ ਪੰਚਾਇਤਾਂ ਬਣਨ ਲੱਗੀਆਂ ਨੇਗੀਆਂ, ਮੈਥੋਂ ਪਹਿਲਾਂ ਮੇਰੇ ਦਾਦਾ ਜੀ ਵੀ ਸਰਪੰਚ ਰਹੇ ਨੇਗੇ ਤੇ ਸ਼ੁਰੂ ਤੋਂ ਹੀ ਕੰਮ ਤਾਂ ਸਾਰੀਆਂ ਪੰਚਾਇਤਾਂ ਕਰਦੀਆਂ ਆ ਰਹੀਆਂ ਨੇ। ਜਿੰਨਾ ਕੁ ਜੋਗੇ ਹੋਏ ਸਾਰੇ ਸਰਪੰਚਾਂ ਮੈਂਬਰਾਂ ਨੇ ਆਪਦਾ ਜ਼ੋਰ ਲਾ ਕੇ ਕੰਮ ਕਰਵਾਏ ਨੇ ਪਿੰਡ ਦੇ। ਪਰ ਅਸੀਂ ਜਿਹੜੇ ਦੋ ਚਾਰ ਵੱਡੇ ਕੰਮ ਪਿੰਡ ਦੇ ਸਾਨੂੰ ਮੁੱਖ ਲੱਗੇ, ਉਹ ਅਸੀਂ ਜਿਵੇਂ ਵਾਟਰ ਵਰਕਸ ਦੀ ਟੈਂਕੀ ਤੁਸੀਂ ਦੇਖਦੇ ਹੋਵੋਗੇ, ਇਹ 70 ਲੱਖ ਰੁਪਈਆ ਪਾਸ ਕਰਾਇਆ ਸੀ ਤੇ ਇਹ 'ਚ ਐਮਐਲਏ ਸਾਹਿਬ ਬੁੱਧਰਾਮ ਨੇ ਮੇਰਾ ਬਹੁਤ ਸਾਥ ਦਿੱਤਾ ਜੀ। ਤੇ ਫਿਰ ਅਸੀਂ ਸਕੂਲ 'ਚ ਸ਼ੈੱਡ ਪਾਇਆ ਗਾ 4.5 ਲੱਖ ਰੁਪਈਏ ਨਾਲ ਤੇ ਰਮਦਾਸ ਸਿੰਘ ਧਰਮਸ਼ਾਲਾ ਨੂੰ 10 ਲੱਖ ਰੁਪਈਆ ਦਵਾਇਆ, ਉਹਨਾਂ ਕੋਲੇ ਬੈਠਣ ਲਈ ਧਰਮਸ਼ਾਲਾ ਨਹੀਂ ਹੈਗੀ ਸੀਗੀ। ਤੇ ਹੁਣ ਅਸੀਂ ਜਦੋਂ ਦਾ ਮੈਂ 4-5 ਮਹੀਨੇ ਹੋਏ ਨੇ ਜਦੋਂ ਦਾ ਮੈਂ ਖੁਦ ਸਰਪੰਚ ਬਣਿਆ, ਇਹ ਕੰਮ ਜਿਹੜੇ ਮੈਂ ਤੁਹਾਨੂੰ ਗਿਣਾਏ ਨੇ ਮੇਰੇ ਸਰਪੰਚੀ ਤੋਂ ਪਹਿਲਾਂ ਕਰਵਾਏ ਨੇਗੇ। ਤੇ ਹੁਣ ਮੈਂ ਇੱਕ ਤਾਂ ਸਾਡੇ ਮਾਤਾ ਰਾਣੀ ਦੀ ਜਗ੍ਹਾ ਜਿਹੜੀ ਦੱਬੀ ਹੋਈ ਸੀ ਕਬਜ਼ਕਾਰ ਲੋਕਾਂ ਨੇ, ਉਹ ਆ ਕੇ ਅਸੀਂ ਛੜਾਈ ਹੈਗੀ, ਉੱਥੇ ਇੱਕ ਵਧੀਆ ਪਾਰਕ ਬਣਾਇਆ ਹੈਗਾ ਤੇ ਉਹਦਾ ਕੰਮ ਵੀ ਚੱਲ ਰਿਹਾ ਹੈਗਾ ਤੇ ਉੱਥੇ ਮਾਤਾ ਰਾਣੀਆਂ ਵੀ ਬਣਾਈਆਂ ਜਾ ਰਹੀਆਂ ਨੇ, ਉਹ ਮਾਤਾ ਰਾਣੀਆਂ ਦੀ ਜਗ੍ਹਾ ਸੀ। ਤੇ ਇੱਕ ਹੱਡਾ ਰੂੜੀ ਵਾਲੀ ਗਲੀ ਸੀ ਜਿਹੜੀ ਤਕਰੀਬਨ ਉਹ 600-700 ਮੀਟਰ ਆਪਾਂ ਕਹਿ ਲਈਏ, 0.75 ਕਿਲੋਮੀਟਰ ਦੀ ਕੱਚੀ ਤੀ ਜਦੋਂ ਦਾ ਪਿੰਡ ਵੱਜਿਆ ਹੈਗਾ। ਉਹ ਤੇ ਇੱਟ ਦਾ ਕੰਮ ਸ਼ੁਰੂ ਹੋਇਆ ਗਾ, ਅੱਜ ਕੰਮ ਸ਼ੁਰੂ ਕੀਤਾ ਗਿਆ ਗਾ, ਉੱਥੇ 1,10,000 ਇੱਟ ਲਾਈ ਜਾ ਰਹੀ ਹੈ ਜੀ। ਤੇ ਮੇਰੇ ਪਿੰਡ ਛੱਪੜ ਹੈ ਜੋ ਤਕਰੀਬਨ 5-4 ਏਕੜ 'ਚ ਫੈਲਿਆ ਹੋਇਆ ਹੈਗਾ, ਉਹਦੀ 18 ਲੱਖ ਦੀ ਮਨਜ਼ੂਰੀ ਨਾਲ ਪਾਈਪਲਾਈਨ ਪਾਸ ਕਰਾਈ ਹੈ। ਪਾਈਪਲਾਈਨ ਅਸੀਂ ਕੁਛ ਵਿਛਾ ਲਈ ਹੈ, ਕੁਛ ਕਣਕ ਕਰਕੇ ਨਹੀਂ ਵਿਛਾਈ, ਕਣਕ ਖੜੀ ਸੀਗੀ, ਬਾਕੀ ਪਾਈਪ ਅਸੀਂ ਕਣਕ ਤੋਂ ਬਾਅਦ ਵਿਛਾਵਾਂਗੇ। ਦੇਖੋ, ਮੈਂ ਦੱਸਣਾ ਚਾਹੁੰਦਾ ਗਾ ਵੀ ਜਿੰਨੇ ਵੀ, ਦੇਖੋ, ਮੇਰੀ ਕੋਈ ਉਮਰ ਬਾਹਲੀ ਵੱਡੀ ਨਹੀਂ, ਮੇਰੀ 28-29 ਕੁ ਸਾਲਾਂ ਦੀ ਉਮਰ ਹੈ। ਮੈਂ ਕਿਸੇ ਨੂੰ ਸੁਝਾਅ ਤਾਂ ਨਹੀਂ ਦੇ ਸਕਦਾ ਕਿਉਂ ਮੇਰੀ ਐਡੀ ਉਮਰ ਨਹੀਂ। ਮੈਥੋਂ ਵੱਡੀ ਉਮਰ ਦੇ ਸਰਪੰਚ ਮੈਂਬਰ ਵੀ ਬਣੇ ਨੇਗੇ ਪੰਜਾਬ 'ਚ, ਮਾਨਸਾ ਜ਼ਿਲ੍ਹੇ 'ਚ ਬਣੇ ਨੇ, ਸਾਡੇ ਬੁਢਲਾਡੇ ਹਲਕੇ 'ਚ ਬਣੇ ਨੇਗੇ। ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ ਵੀ ਜਿਹੜੇ ਸਰਪੰਚ ਨੇ ਉਹ ਜੇ ਕੰਮ ਕਰਾਉਣ ਦਾ ਟੀਚਾ ਰੱਖਦੇ ਨੇ ਤਾਂ ਉਹਨਾਂ ਨੂੰ ਫੰਡਾਂ ਵੱਲ ਝਾਕਣ ਦੀ ਕੋਈ ਲੋੜ ਨਹੀਂ, ਕਿਉਂ ਸੈਂਟਰ ਸਰਕਾਰ ਦੇ ਹੋ ਜਾਂਦੇ ਆ, ਪੰਜਾਬ ਸਰਕਾਰ ਦੇ ਹੋ ਸਕਦੇ, ਸਾਡੀ ਨਰੇਗਾ ਹੋ ਜਾਂਦੀ ਆ, ਬਹੁਤ ਕੰਮ ਹੈਗੇ ਆ ਜੋ ਪੰਚਾਇਤਾਂ ਦੇ ਹੱਥ 'ਚ ਨੇ, ਕੰਮ ਉਹ ਕਰਾ ਸਕਦੇ ਨੇਗੇ। ਪਰ ਜਿਨ੍ਹਾਂ ਨੇ ਕੋਈ ਐਵੇਂ ਬਹਾਨੇਬਾਜ਼ੀ 'ਚ ਆ ਕੇ ਕੰਮ ਨਹੀਂ ਕਰਨਾ ਵੀ ਆਪਾਂ ਸਰਪੰਚ ਬਣ ਗਏ, ਆਪਾਂ ਨਹੀਂ ਕੋਈ ਕੰਮ ਕਰਨਾ, ਉਹ ਫਿਰ ਫੰਡਾਂ ਦੇ ਬਹਾਨੇ ਵੀ ਲਾਉਂਦੇ ਨੇ। ਫੰਡਾਂ ਦੀ ਸਰਕਾਰਾਂ 'ਚ ਕੋਈ ਘਾਟ ਨਹੀਂ ਹੁੰਦੀ। ਜੇ ਬਿਨ ਸਰਕਾਰ ਦਾ ਸਰਪੰਚ ਵੀ ਚਾਹੇ ਤਾਂ ਉਹ ਜਿੰਨੇ ਮਰਜ਼ੀ ਕੰਮ ਕਰਾ ਸਕਦਾ ਹੈਗਾ ਜੀ।
ਸੀਰ ਸਿੰਘ ਜੀ, ਪਿੰਡ ਗੜੱਦੀ ਆ ਜੀ। ਕੰਮ ਵਧੀਆ ਹੋ ਰਹੇ ਨੇ ਜੀ। ਨਵੀਂ ਬਣੀ ਪੰਚਾਇਤ ਹੈ ਜਿਹੜੀ, ਵਧੀਆ ਕੰਮ ਕਰ ਰਹੀ ਹੈ। ਬਾਕੀ ਪਹਿਲਾਂ ਵੀ ਹੋਏ ਨੇ, ਪੰਚਾਇਤ ਬਣਨ ਤੋਂ ਪਹਿਲਾਂ ਰਮਨ ਨੇ ਵਧੀਆ ਕੰਮ ਕਰੇ ਨੇ, ਰਮਨ ਸਰਪੰਚ ਨੇ। ਹੁਣ ਵੀ ਹੋ ਰਹੇ ਨੇ। ਜੋ ਟੋਬੇ ਦੀ ਪਾਈਪਲਾਈਨ ਆ ਸਾਡੇ, ਉਹ ਵੀ ਪਾਸ ਕਰਵਾਈ ਹੈ ਇਹਨਾਂ ਨੇ। ਬਾਕੀ ਹੋਰ ਕੰਮ ਚੱਲ ਰਹੇ ਨੇ ਪਿੰਡ 'ਚ ਵੀਹਾਂ ਦੇ, ਵਾਟਰ ਵਰਕਸ ਦਾ ਜੋ ਆ ਰਿਪੇਅਰ ਦਾ ਕੰਮ ਕਰਾਉਣਾ ਪਾਈਪਲਾਈਨ ਦਾ, ਵਧੀਆ ਕੰਮ ਹੁੰਦੇ ਨੇ ਜੀ ਪਿੰਡ 'ਚ। ਪਹਿਲਾਂ ਵੀ ਕੰਮ ਤਾਂ ਖੈਰ ਪਹਿਲਾਂ ਵੀ ਹੋਏ ਨੇ ਜੀ, ਹੁਣ ਇਹਨਾਂ ਨੇ ਚਲੋ ਵਧੀਆ ਕਰੇ ਨੇ ਛੇਤੀ, ਜੋ ਪੰਚਾਇਤ ਵਧੀਆ ਬਣੀ ਆ ਹੁਣ।
ਗੁਰਮੀਤ ਕੌਰ ਵੀਰੇ। ਵੀਰੇ, ਪਿੰਡ 'ਚ ਕੰਮ ਵਧੀਆ ਹੋ ਰਹੇ ਆ। ਪਹਿਲਾਂ ਸਾਡੇ ਕੁਛ ਨਹੀਂ ਸੀ, ਹੁਣ ਸਕੂਲ ਦਾ ਦੇਖ ਜਵਾਕ ਬਹੁਤ ਧੁੱਪੇ ਮੱਚਦੇ ਸੀ ਦੇਖ ਬੱਚੇ, ਉਹਨਾਂ ਦਾ ਦੇਖ ਸ਼ੈੱਡ ਪਾਤੇ ਇਹਨਾਂ ਨੇ, ਵਧੀਆ ਪੂਰਾ ਪ੍ਰੋਗਰਾਮ ਕਰਿਆ। ਸਾਰੇ ਕੰਮ ਇਹਨੇ ਹੁਣ ਜਿੱਥੋਂ ਸਮਝ ਲੈ ਵੀ ਉਹ ਵਧੀਆ ਕਰਦਾ ਦੇਖ ਕੰਮ, ਹੁਣ ਗਾਹਾਂ ਵਾਸਤੇ ਵੀ ਆਪੀ ਦੇਖ ਵਧੀਆ ਕਰੂ ਦੇਖ। ਸਾਡੇ ਕੋਈ ਕੰਮ ਨਹੀਂ ਸੀ ਚੱਜ ਦਾ ਬਣਦਾ, ਆਹ ਹਾਤਾ ਸੀ, ਬੁਰਾ ਹਾਲ ਸੀ, ਕੁੱਤੇ ਸਮਝ ਲੈ ਬੱਚਿਆਂ ਨੂੰ ਲੰਘਣ ਨਹੀਂ ਸੀ ਦਿੰਦੇ ਦੇਖ। ਹਾਂ, ਵੀ ਸਾਰਾ ਆਪਦਾ ਵਧੀਆ ਦੇਖ ਕੰਮ ਇਹਨਾਂ ਨੇ ਬਹੁਤ ਵਧੀਆ ਦੇਖ ਸਹੂਲਤ ਬਣਾ ਰੱਖੀ ਜਿੱਦਣ ਦੇ, ਹਜੇ ਤਾਂ ਦੇਖ ਥੋੜਾ ਟਾਈਮ ਹੀ ਥੋੜਾ ਹੋਇਆ, ਤੁਹਾਨੂੰ ਪਤਾ ਹੀ ਹੈ ਵੀਰੇ।
ਮੈਂ ਕੌਰ ਜੀ। ਬਹੁਤ ਚਿਰਾਂ ਦੀ ਸੀ ਵੀਰੇ, ਪਿੰਡ ਗੜੱਦੀ। ਸਹੂਲਤ ਹੁਣ ਸਾਡੇ ਵਧੀਆ ਚੱਲ ਰਹੀ ਹੈ।
ਹਾਂ, ਕੀ ਹੋ ਰਿਹਾ ਹੈ?
ਸਾਡੇ ਇੱਕ ਤਾਂ ਪਾਣੀ ਵਾਲੀ ਟੈਂਕੀ ਸੀ ਦੇਖਾ, ਉਹ ਹੋ ਗਈ। ਮਾਤਾ ਰਾਣੀ ਦਾ ਬੁਰਾ ਹਾਲ ਸੀ, ਉਹ ਬਣ ਲੱਗ ਰਹੀਆਂ ਨੇ। ਤੇ ਉਸ ਤੋਂ ਬਾਅਦ ਆ ਪਈ, ਸਾਨੂੰ ਕੋਈ ਆਸ ਹੀ ਨਹੀਂ ਸੀ ਇਹਦੀ। ਇਹ ਹੋ ਗਏ ਮਿਲਾ 20-25 ਸਾਲ ਹੋ ਗਏ। ਸਾਨੇ ਕੋਈ ਝਾਕਾ ਹੀ ਨਹੀਂ ਇੱਧਰ।
ਬੱਗਾ ਸਿੰਘ ਆ ਜੀ ਮੇਰਾ ਨਾਮ ਜੀ। 20-25 ਸਾਲ ਹੋ ਗਏ ਜੀ, ਇਹਦਾ ਨਰਕ ਹੀ ਸੀਗਾ ਜੀ ਸਾਰਾ ਗਲੀ ਦਾ। ਇਹ ਸਰਪੰਚ ਰਾਮਨ ਸਿੰਘ ਨਵੇਂ ਬਣਿਆ ਜੀ ਆਪਣਾ, ਜਿਹੜਾ ਜੋ ਕਿ ਆਪਣਾ ਨਵਾਂ ਕੰਮ ਸਟਾਰਟ ਕਰ ਲਿਆ। ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਸਾਡਾ ਨਰਕ ਨਿਕਲ ਗਿਆ ਜਿੱਥੋਂ। ਤੇ ਸਤਿਕਾਰ ਕਰਦੇ ਹਾਂ ਜੀ ਇਹਨਾਂ ਦਾ ਵੀ ਹੋਰ ਵੀ ਨਵੇਂ ਕੰਮ ਕਰਨਗੇ ਜੀ। ਇਹ ਬਹੁਤ ਜ਼ਿਆਦਾ ਤੇ ਜੀ, ਇਹਦਾ ਤਾਂ ਇੱਕ ਤਾਂ ਪਾਣੀ ਪੂਣੀ ਦਾ ਜਮੀ ਹੱਲ ਨਹੀਂ ਸੀਗਾ ਜੀ, ਡਿੱਗਦੇ ਆਉਂਦੇ ਧੁਰ ਤੋਂ ਨਿੱਕੇ ਨਿੱਕੇ ਜਵਾਕ ਜੀ। ਮਤਲਬ ਕਿ ਹੁਣ ਇਹ ਬਣਿਆ ਜੀ, ਹੁਣ ਇਹਦੇ ਨਾਲ ਬਹੁਤ ਵਧੀਆ ਕੰਮ ਸਾਡਾ ਹੋ ਰਿਹਾ ਜੀ, ਹੁਣ ਗਾਹਾਂ ਵੀ ਕਰਦੇ ਰਹਿਣਗੇ ਜੀ ਇਹ। ਹਾਂ ਜੀ ਹਾਂ, ਫਾਇਦਾ ਹੋ ਗਿਆ ਜੀ, ਵੋਟ ਪਾਈ ਦਾ ਹੋ ਗਿਆ। ਤੇ ਬਾਕੀ ਗਾਹਾਂ ਵੀ ਕਰਦੇ ਰਹਿਣ ਜੀ, ਆਪਾਂ ਤਾਂ ਕਹਿੰਦੇ ਨਾ ਧੰਨਵਾਦ ਜੀ। ਆ ਬਹੁਤ ਸਾਲ ਹੋ ਗਏ ਜਿਹਨੂੰ ਬਣੇ ਨੂੰ, ਇਹਨੂੰ 20-25 ਸਾਲ ਹੋ ਗਏ, ਨਰਕ ਹੀ ਪਿਆ ਤੀ ਯਾਰ, ਧੁਰ ਦੀ ਧੁਰ ਉਖਲੀਆਂ ਬਹੁਤ ਜ਼ਿਆਦਾ ਤੀ ਜੀ ਇਹ 'ਚ। ਹਾਂਜੀ। ਇਹ ਬਹੁਤ ਔਖੇ ਹੋਣਾ ਜੀ, ਇਹਦੇ ਜਵਾਕਾਂ ਨੂੰ ਬਹੁਤ ਦਿੱਕਤ ਤੀ ਜੀ ਇਹਦੇ ਵਿੱਚ। ਉੱਥੋਂ ਧੁਰ ਤੋਂ ਲੈ ਕੇ ਹੋਈ ਸੀਗਾ ਜੀ ਨਰਕ, ਐਂ ਉਖਲੀ ਬਹੁਤ ਜ਼ਿਆਦਾ ਤੀ ਇਹ 'ਚ ਵੀ ਜੀ ਇਹਦੇ। ਅੱਛਾ। ਹਾਂਜੀ।
ਸੰਦਾਸ ਜੀ। ਪਹਿਲਾਂ ਜੀ ਬਹੁਤ ਗੰਦ ਸੀ ਬੇਰੀ ਜ਼ਿਆਦੇ ਉਰੇ। ਲੰਘਿਆ ਕੀ ਜਾਂਦਾ ਸੀ ਉਦੋਂ ਜੀ, ਪਾਣੀ ਸੀ ਗੋਡੇ ਗੋਡੇ ਖੜਾ ਸੀ ਉਰੇ। ਜਿੰਨੀ ਹੁਣ ਨਵੀਂ ਪੰਚਾਇਤ ਆਈਆਂ ਨੇ, ਇਹਨਾਂ ਨੇ ਰੂੜੀਆਂ ਵੀ ਚੁਕਾਤੀਆਂ, ਚਾਰ ਦੀਵਾਰੀ ਵੀ ਮਰਵਾਤੀ, ਭਰਤ ਵੀ ਪਵਾਤੀ, ਮਾਤਾ ਰਾਣੀ ਵੀ ਨਵੀਆਂ ਬਣਾਉਣੀਆਂ ਸ਼ੁਰੂ ਕਰਤੀਆਂ, ਹੋਰ ਗਲੀਆਂ ਦਾ ਵੀ ਕੰਮ ਸ਼ੁਰੂ ਕਰ ਰੱਖਿਆ ਜੀ। ਕੰਮ ਬਹੁਤ ਬਹੁਤ ਚੰਗੇ ਕਰ ਰਹੀ ਹੈ ਹੁਣ ਵਾਲੀ ਪੰਚਾਇਤ ਜੀ। ਉਹ ਜੀ ਜਿੱਦਾਂ ਪਿੰਡ ਵੱਜਿਆ ਉਦੋਂ ਹੀ ਕੱਚੀ ਸੀ ਉਦੋਂ ਵੀ। ਹਾਂਜੀ, ਜਮਾ ਨਾਲ ਕੱਢਤਾ, ਜਮਾ ਸੁੱਕ ਚ ਲਿਆਤੇ ਜੀ। ਉਹਨਾਂ ਨੂੰ ਅਸੀਂ ਕੀ ਕਹਿ ਸਕਦੇ ਜੀ ਹੁਣ, ਅੱਡੋ ਅੱਡੀ ਉਹ ਹੁੰਦਾ। ਸਾਡੇ ਪਾਸ ਤਾਂ ਹੁਣ ਇਹ ਵਧੀਆ ਪੰਚਾਇਤ ਆ ਗਈ ਜੀ। ਉਹਦੇ ਬਾਰੇ ਤਾਂ ਜੀ ਅਸੀਂ ਕਹਿੰਦੇ ਜੀ, ਸਾਡੇ ਪਿੰਡ ਦਾ ਗੰਦ ਚੱਕਿਆ ਗਿਆ, ਕਿਸੇ ਪੰਚਾਇਤ ਤੋਂ ਨਹੀਂ ਚੱਕਿਆ ਗਿਆ ਜੀ। ਬਹੁਤ ਆ ਗਈ ਸੀ ਪਹਿਲਾਂ।
ਇਹ ਕਿੰਨੇ ਸਾਲ ਹੋ ਗਏ ਜਗ੍ਹਾ ਤੋਂ?
ਇਹਦਾ ਮਤਲਬ ਜਿੱਦਾਂ ਪਿੰਡ ਵੱਜਿਆ ਉਦੋਂ ਦੀ ਹੈ ਜੀ ਇਹ। ਨਰਕ ਦੀ, ਇੱਥੇ ਪਾਣੀ ਖੜਾ ਸੀ ਇੱਥੇ ਦੇਸਾਂ ਦਾ।
ਠੀਕ ਹੈ।
ਇਹ ਛਾਪੜੀ ਹੁੰਦੀ, ਛਾਪੜੀ ਵੀ ਇਹ ਮੰਦਰ ਪਵਾਤਾ। ਤੇ ਆਹ ਉਰੇ ਸੜਕ ਬਣਾਤੀ ਵਧੀਆ। ਆਹ ਉਰੇ ਰੂੜੀਆਂ ਚਕਵਾਤੀਆਂ, ਉਰੇ ਗੰਦ ਸੀਗਾ। ਇੱਥੋਂ ਮਤਲਬ ਆਹ ਦੇਖ ਚਾਰ ਦੀਵਾਰੀ ਕੱਢੀ ਪਈ ਆ, ਜਾਲੀ ਲਵਾਤੀ।
ਠੀਕ ਹੈ। ਓਕੇ।
ਬੈਠਣ ਉੱਠਣ ਵਧੀਆ ਜਗ੍ਹਾ ਬਣਾਤੀ ਹੁਣ। ਆਹ ਮਾਤਾ ਰਾਣੀਆਂ ਨੇ, ਇਹਨਾਂ ਦੀ ਗੱਲ ਬਣਾ ਦੇਣੀ ਹੁਣ ਰੰਗ ਰੋਗਨ ਕਰਾ ਕੇ ਵਧੀਆ।
ਓਕੇ।